ਸ੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਹੁਸ਼ਿਆਰਪੁਰ ਤੋਂ ਕਾਂਗਰਸ ਉਮੀਦਵਾਰ ਜਰਮਨੀ ਗੌਰਵ ਦੇ ਹੱਕ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਲੱਕੀ ਰੈਸਟੋਰੈਂਟ ਸ੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਮੀਟਿੰਗ ਸੰਬੋਧਨ ਕੀਤੀ ਗਈ, ਜੋ ਕਿ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ। ਰੈਲੀ ਵਿੱਚ ਸੰਬੋਧਨ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਅਤੇ ਭਾਜਪਾ ਅਤੇ ਆਮ ਆਦਮੀ ਪਾਰਟੀ ਉੱਪਰ ਨਿਸ਼ਾਨੇ ਸਾਧੇ ਅਤੇ ਕਿਹਾ ਕਿ ਕਿਸਾਨ ਮਜ਼ਦੂਰ ਦੀ ਇੱਕੋ ਇੱਕ ਹਿਤੈਸ਼ੀ ਕਾਂਗਰਸ ਪਾਰਟੀ ਹੈ। ਕਾਂਗਰਸ ਹਾਈ ਕਮਾਂਡ ਵੱਲੋਂ ਔਰਤ ਨੂੰ ਪਹਿਲ ਦਿੰਦਿਆਂ ਲੋਕ ਸਭਾ ਹੁਸ਼ਿਆਰਪੁਰ ਤੋਂ ਖ ਪੜ੍ਹੀ ਲਿਖੀ ਜਰਮਨੀ ਗੌਰਵ ਉਮੀਦਵਾਰ ਦੀ ਦਿੱਤੀ ਹੈ। ਉਹਨਾਂ ਕਿਹਾ ਕਿ ਲੋਕ ਦੋ ਸਾਲ ਆਮ ਪਾਲ ਆਮ ਆਦਮੀ ਪਾਰਟੀ ਦਾ ਵੀ ਕਾਰਜਕਾਲ ਵੇਖ ਚੁੱਕੇ ਹਨ ਅਤੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਵੀ ਦੁਖੀ ਹਨ, ਇਸ ਲਈ ਉਹ ਕਾਂਗਰਸ ਦੀ ਸੈਂਟਰ ਸਰਕਾਰ ਬਣਾਉਣ ਲਈ ਉਤਾਵਲੇ ਹਨ। ਅਤੇ ਇਸ ਮੌਕੇ ਸੀਨੀਅਰ ਆਗੂ ਬਲਵਿੰਦਰ ਸਿੰਘ ਨਾਭਾ, ਪ੍ਰਿੰਸੀਪਲ ਸੁਲੱਖਣ ਸਿੰਘ, ਸਵਾਮੀਪਾਲ ਖੋਸਲਾ, ਨੀਟਾ ਬਾਜਵਾ, ਸਤਨਾਮ ਸਿੰਘ ਸੱਤੀ, ਗੁਰਨਾਮ ਸਿੰਘ ਸੰਗਰ, ਸਰਪੰਚ ਸੁਰਜੀਤ ਸਿੰਘ ਧੀਰੋਵਾਲ, ਗੁਰਨਾਮ ਸਿੰਘ ਅਠਵਾਲ, ਪੀਏ ਰਾਜਦੇਵ ਸਿੰਘ ਨੇ ਵੱਡੀ ਗਿਣਤੀ ਲੋਕ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਡੀਐਸ ਦੀ ਖਾਸ ਰਿਪੋਰਟ, ਪੱਤਰਕਾਰ ਬਚਿੱਤਰ ਸਿੰਘ ਖਲਸੀ। ਧੰਨਵਾਦ।
ਫੋਟੋ ਕਰਾਣੀ ਭਾਜੀ ਇੱਧਰ।
ਸਾਰਿਆਂ ਨੂੰ ਬੇਨਤੀ ਆ ਕਿ ਲੰਗਰ ਛਕ ਕੇ ਜਾਣਾ, ਲੰਗਰ।
ਤੁਸੀਂ ਆਪ ਹੀ ਵੇਖ ਲਓ, ਮੈਂ ਤੇ ਕਿਸੇ ਨੂੰ ਸੁਨੇਹਾ ਵੀ ਨਹੀਂ ਘੱਲਿਆ। ਮੇਰੇ ਸਾਥੀਆਂ ਦੇ ਟੈਲੀਫੋਨਾਂ ਤੇ ਹਜ਼ਾਰਾਂ ਦੀ ਤਾਦਾਦ ਚ ਆਏ ਨੇ। ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ। ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ, ਯਾਮਨੀ ਗੋਮਰ ਦੇ ਹੱਕ 'ਚ ਇਕੱਠ ਕਰੋ। ਹੋ ਸਕਦਾ ਮੇਰੇ ਕੋਲ ਇਸ ਤੋਂ ਬਾਅਦ ਨਾ ਆਇਆ ਜਾ ਸਕੇ, ਕਿਉਂਕਿ ਮੈਂ ਆਪਣਾ ਹਲਕਾ ਹੀ ਵੇਖਣਾ ਤੇ ਸਾਰੇ ਪੰਜਾਬ ਜਾਣਾ। ਤੋ ਇਸ ਗੱਲ ਕਾਰਨ ਮੈਂ ਆਪਣੇ ਸਾਰੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਉਪਰਾਲਾ ਸਦਕਾ ਹੀ ਹਜ਼ਾਰਾਂ ਦੀ ਤਾਦਾਦ 'ਚ ਬੰਦੇ ਆਏ।
ਬੜੀ ਵੱਡੀ ਤਾਦਾਦ 'ਚ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾ ਰਹੇ ਸੀ ਲੋਕ, ਪਰ ਹੁਣ ਫਿਰ ਪਤਾ ਲੱਗਿਆ ਕਿ ਵਾਪਸੀ ਹੋ ਰਹੀ ਹੈ ਕਾਂਗਰਸ ਦੇ ਵਿੱਚ। ਕੀ ਕਹਿਣਾ?
ਇਹ ਤੇ ਚੱਲਦਾ ਹੀ ਰਹਿੰਦਾ ਜੀ। ਜਿਨ੍ਹਾਂ ਬੰਦਿਆਂ ਦਾ ਕਿਰਦਾਰ ਹੈ ਨਹੀਂ, ਉਹ ਇਹ ਕੰਮ ਕਰਦੇ ਹੀ ਰਹਿੰਦੇ ਨੇ। ਕਿਰਦਾਰ ਵਾਲੇ ਕਿੱਲੇ ਨਾਲ ਬੱਝੇ ਰਹਿੰਦੇ ਨੇ, ਬਿਨਾਂ ਕਿਰਦਾਰ ਵਾਲੇ ਤਰਨਤਾਰਨ ਦੇ ਮੇਲੇ 'ਚ ਜਾਂ ਗੁਆਚੀਆਂ ਗਾਵਾਂ ਬਿਨਾਂ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਖਦੀਆਂ ਨੇ। ਕਈ ਵੇਖਦੇ ਰਹਿੰਦੇ। ਇਲੈਕਸ਼ਨ, ਇਹ ਇਲੈਕਸ਼ਨ ਦਾ ਟਾਈਮ ਹੈ, ਇਹਦੇ ਵਿੱਚ ਐਕਚੁਅਲ 'ਚ ਪਤਾ ਲੱਗਿਆ ਛਾਨਣਾ ਲਾਈਦਾ ਨਾ ਜੀ ਮੰਡੀ ਦੇ ਵਿੱਚ, ਮਾੜਾ ਦਾਣਾ ਥੱਲੇ ਡਿੱਗ ਪੈਂਦਾ, ਚੰਗਾ ਉੱਤੇ ਰਹਿ ਜਾਂਦਾ। ਇਹ ਛਾਨਣੇ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ। ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ, ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ, ਫਿਰ ਆਪ ਵੱਲੋਂ ਐਮਪੀ ਬਣਿਆ, ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭਾਜਪਾ ਚਲਾ ਗਿਆ। ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ, ਕਿਸੇ ਨੇ ਪੈਸੇ ਲੈਣੇ ਨੇ। ਤੋ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾਂ ਪੋਲਟਰੀ ਫਾਰਮਾਂ ਦੇ ਪਿਛਲੇ ਸਾਲਾਂ 'ਚ ਜੋ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ, ਸਵੇਰੇ ਪਤਾ ਲੱਗਦਾ ਸਾਰੀਆਂ ਕੁਕੜੀਆਂ ਸਿਰ ਸੁੱਟ ਗਈਆਂ ਨੇ। ਇਹ ਹਾਲ ਇਹਨਾਂ ਦਾ ਜੀ। ਕਿਰਦਾਰ ਵਾਲੇ ਬੰਦੇ ਬਹੁਤ ਥੋੜ੍ਹੇ ਨੇ ਇਸ ਕਿਸਮ ਦੇ, ਜਿਹੜੇ ਬੰਦਿਆਂ ਦਾ ਆਈਡੀਓਲੋਜੀ ਹੈ ਕਿ ਤਾਕਤ 'ਚ ਰਹਿਣਾ, ਜਿਨ੍ਹਾਂ ਲੋਕਾਂ ਦਾ ਇਹ ਹੈ ਕਿ ਤਾਕਤ 'ਚ ਹੀ ਰਹਿਣਾ, ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਝੱਲ ਸਕਦੀ ਹੈ?
ਪਾਰਟੀ ਨੇ
ਉਹਨਾਂ ਨੂੰ ਜਾਂ ਭਾਜਪਾ ਝੱਲ ਸਕਦੀ ਜਿਹੜੀ ਸੈਂਟਰ 'ਚ, ਜਾਂ ਜਿਹੜੀ ਸੂਬੇ ਦੇ ਵਿੱਚ ਉਹ ਝੱਲ ਸਕਦੀ ਹੈ। ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ, ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ। ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ, ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡੌਤ ਕਰਦੇ ਹੋਣੇ ਨੇ। ਆਹ ਇਹਨਾਂ ਦਾ ਹਾਲ ਹੈ।
ਕਿਸਾਨਾਂ ਦੇ ਮੁੱਦੇ ਨੂੰ ਕਿਸਾਨਾਂ ਦੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਹਾਲੇ ਤੱਕ ਹੱਲ?
ਤੇ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ, ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਿੱਦਣ ਮੋਦੀ ਤੋਂ ਖਹਿੜਾ ਛੁੱਟਿਆ ਤੇ ਭਗਵੰਤ ਤੋਂ ਖਹਿੜਾ ਛੁੱਟਿਆ, ਕਿਉਂਕਿ ਭਗਵੰਤ ਰਬੜ ਸਟੈਂਪ ਹੈ। ਵੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕਲੀਅਰ ਕੱਟ ਇਹ ਗੱਲ ਕਹੀ ਹੈ ਕਿ ਜਿੱਦਣ ਕੇਜਰੀਵਾਲ ਸਾਹਿਬ ਫੜੇ ਗਏ ਨੇ, ਉਦੋਂ ਸਾਰੀ ਰਾਤ ਭਗਵੰਤ ਦੇ ਘਰ ਭੰਗੜਾ ਪੈਂਦਾ ਰਿਹਾ। ਉਹਨੇ ਸ਼ੁਕਰ ਕੀਤਾ ਮਸਾਂ ਕਿਤੇ ਫੜਿਆ ਗਿਆ। ਇਹਨੂੰ ਇਹ ਸੀ ਕਿ ਮੈਨੂੰ ਇਹ ਕਨਵੀਨਰ ਬਣਾਉਣਗੇ ਆਪ ਦਾ। ਉਹ ਵੀ ਸਿਆਣਾ ਸੀ ਕੇਜਰੀਵਾਲ, ਉਹਨੇ ਆਪਣੀ ਧਰਮ ਪਤਨੀ ਅੱਗੇ ਕਰ ਦਿੱਤੀ, ਅਸਤੀਫਾ ਦਿੱਤਾ ਨਹੀਂ। ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ 'ਚ। ਬਗਾਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪੈਲੀ ਖਾਲੀ ਹੋਏਗੀ ਤੇ ਅਸੀਂ ਕਬਜ਼ਾ ਲਾਂਗੇ। ਉਹ ਖੁੱਲਿਆ, ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ। ਹਾਂਜੀ,
ਪਾਰਟੀ ਨੇ ਨਵਾਂ ਚਿਹਰਾ ਦਿੱਤਾ ਲੋਕ ਸਭਾ ਹੁਸ਼ਿਆਰਪੁਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸੁਖਬੀਰ ਸੁਖਬੀਰ ਦਾ ਇੱਕ
ਕੁਝ ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ, ਦੋ ਸੀਟਸ, ਇੱਕ ਦਿੱਤੀ ਹੁਸ਼ਿਆਰਪੁਰ ਤੇ ਇੱਕ ਫਰੀਦਕੋਟ। ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜ੍ਹੀਆਂ ਲਿਖੀਆਂ ਯੰਗ ਕੈਂਡੀਡੇਟਸ ਨੇ, ਜਾਂ ਸਧਾਰਨ ਘਰਾਂ ਚੋਂ ਨੇ, ਕੋਈ ਪੋਲੀਟੀਕਲ ਬੈਕਗਰਾਉਂਡ ਹੈ ਨਹੀਂ। ਤੋ ਇਹੀ ਲੋਕਾਂ ਨੂੰ ਅਸੀਂ ਇੰਸਪਾਇਰ ਕਰ ਰਹੇ ਹਾਂ ਕਿ ਕਾਂਗਰਸ ਬਿਹਤਰੀਨ ਕੈਂਡੀਡੇਟਸ ਦੇ ਕੇ ਆ ਰਹੀ, ਤੁਹਾਡੀ ਵਧੀਆ ਲੜਾਈ। ਵੇਖੋ, ਅੱਧੇ ਬੰਦੇ ਤਾਂ ਮੈਂ ਵੇਖੇ ਨੇ ਪਾਰਲੀਮੈਂਟ 'ਚ ਪੰਜ ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ, ਉਹ ਸਮੋਸੇ ਤੇ ਡੋਸੇ ਖਾ ਕੇ ਉੱਥੋਂ ਵਾਪਸ ਆ ਜਾਂਦੇ। ਘੱਟ ਤੋਂ ਘੱਟ ਜਿਹੜੇ ਪੜ੍ਹੇ ਲਿਖੇ ਹੋਣਗੇ, ਸਵਾਲ ਤੇ ਉਹੀ ਚੁੱਕੇਗਾ ਨਾ ਜੀ।
ਯਾਰ ਬੈਂਦਰ।
ਪੰਜਾਬ ਬਚਾਓ ਯਾਤਰਾ ਕਿੱਦਾਂ ਵੇਖਦੇ ਹੋ ਸੁਖਬੀਰ ਦੀ?
ਉਹ ਤੇ ਆਪਣੇ ਆਪ ਨੂੰ ਹੀ ਬਚਾ ਲੈਣ, ਇੰਨਾ ਹੀ ਬੜਾ ਜੀ।